ਦੇ ਦਾਦਾ ਜੀ ਚਾਚਾ ਜੀ ਪਾਪਾ ਜੀ ਸਾਰੇ ਜਾਣੇ ਮਤਲਬ ਜੀਸੀਓ ਆਰ ਦੀ ਰੈਂਕ 'ਤੇ ਜੇ ਪਹੁੰਚ ਤੇ ਉਹਨਾਂ ਨੂੰ ਉਸ ਵਧੀਆ ਕਰਕੇ ਦਿਖਾਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈ ਜੀ ਅੱਜ ਉਹਨਾਂ ਦੀ ਲਾਈਨ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਜੇ ਮੇਰਾ ਇਹ ਹੁੰਦਾ ਵਾ ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਆ ਗਈ ਸਾਰਿਆਂ ਦੀ ਸਪੋਰਟ ਕੀਤੀ ਅੱਜ ਮੈਂ ਪੜ੍ਹਿਆ ਕਾਮਯਾਬੀ ਦੇ ਪਿੱਛੇ ਕਿਹਦਾ ਜਿਆਦਾ ਹੱਥ ਸੀ ਮੈਂ ਕਹਾਂਗਾ ਬੇਬੇ ਬਾਪੂ ਦਾ ਦਾਲੂ ਸਾਰੇ ਆਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਉਹ ਨਹੀਂ ਤਾਂ ਕੱਲੇ ਕੋ ਨਹੀਂ ਹੋ ਸਕਦਾ ਯਾਰ ਠੀਕ ਆ ਸੋ ਸਵੇਰੇ 3 ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਲਰਮ ਲਾਣਾ ਇਹਨਾਂ ਨੇ ਜਗਾਣਾ ਤੇ 3 ਵਜੇ ਉੱਠ ਕੇ ਇਹਨਾਂ ਨੇ ਬਈ ਪਪੜਾਂ ਲਾ ਦੇਣਾ ਅੱਜ ਦਾ ਜੀ ਸਮਾਂ ਆਇਆ ਹੈ ਇਹ ਪਰਮਾਤਮਾ ਮੈਂ ਕਹਿੰਦਾ ਸਾਰੇ ਮਾਪਿਓ ਨੂੰ ਇਹ ਸਮੇਂ ਬਖਸ਼ੇ ਬਾਕੀ ਕਰਨ ਵਾਲਾ ਵਾਹਿਗੁਰੂ ਹੈ ਔਰ ਉਸਦੇ ਪਿੱਛੇ ਨਾ ਬੱਚਿਆਂ ਦੀ ਮਿਹਨਤ ਹੈ ਤੇਲ ਬਹੁਤ ਬਹੁਤ ਮੁਬਾਰਕ ਹੈ ਤੁਸੀਂ ਪਿੰਡ ਦੇ ਵਿੱਚ ਆਏ ਆ ਬੜਾ ਵਧੀਆ ਤੁਹਾਡਾ ਇੱਕ ਕੀ ਕੀ ਪਿੰਡ ਵਾਲੇ ਵੈਲਕਮ ਕੀਤਾ ਕੀ ਕਹਿਣਾ ਚਾਹਤੇ ਸੀ ਸੰਬੰਧਿਤ ਬਹੁਤ ਖੁਸ਼ੀ ਹੋ ਰਹੀ ਹੈ ਜੀ ਤੁਹਾਨੂੰ ਆ ਸਾਰਿਆਂ ਦਾ ਤੇ ਆਪਣੇ ਦਾਦਾ ਜੀ ਚਾਚਾ ਜੀ ਪਾਪਾ ਜੀ ਸਾਰੇ ਜਾਣੇ ਮਤਲਬ ਜੀਸੀਓ ਆਰ ਦੀ ਰੈਂਕ ਜਿੱਕੇ ਪਹੁੰਚ ਤੇ ਉਹਨਾਂ ਨੂੰ ਕੁਝ ਵਧੀਆ ਕਰਕੇ ਦਿਖਾਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈ ਜੀ ਅੱਜ ਉਹਨਾਂ ਦੀ ਲਾਈਨ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਜੇ ਮੇਰਾ ਇਹ ਹੁੰਦਾ ਵਾ ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਹੈ ਕਿ ਸਾਰਿਆਂ ਦੀ ਸਪੋਰਟ ਕੀਤੀ ਅੱਜ ਮੈਂ ਜੇ ਕਿੱਥੇ ਅਸੀਂ ਗੱਲ ਕਰੀ ਕਿੱਥੋਂ ਸਟੱਡੀ ਕਿੱਥੋਂ ਸ਼ੁਰੂ ਕੀਤਾ ਆ ਤੁਹਾਡੀ ਕਾਮਯਾਬੀ ਦੇ ਪਿੱਛੇ ਕਿਹਦਾ ਜ਼ਿਆਦਾ ਹੱਥ ਸੀ ਜੀ ਮੈਂ ਕਹਾਂਗਾ ਬੇਬੇ ਬਾਪੂ ਤੇ ਦਾਦੇ ਸਾਰੇ ਆਣੇ ਆਣੇ ਮਿਲ ਕੇ ਪੂਰਾ ਸਪੋਰਟ ਦਿੱਤਾ ਉਹ ਨਹੀਂ ਤੇ ਕੱਲੇ ਕੋ ਨਹੀਂ ਹੋ ਸਕਦਾ ਯਾਰ ਠੀਕ ਆ ਸੋ ਸਵੇਰੇ 3 ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਲਰਮ ਲਾਣਾ ਇਹਨਾਂ ਨੇ ਜਗਾਣਾ ਤੇ 3 ਵਜੇ ਉੱਠ ਕੇ ਇਹਨਾਂ ਨੇ ਬਈ ਪੱਪੜਾ ਲਾ ਦੇਣਾ ਠੀਕ ਆ ਸੋਨਾ ਤੇ ਪਾਣੀ ਪਾ ਲੈਣਾ ਮੋਟ ਐਦਾਂ ਜਿਹੜਾ ਹਾਂ ਕੰਮ ਕਰਕੇ ਮਤਲਬ ਪੜਾਇਆ ਵਾ ਤੇ ਬੱਸ ਦੋਈਆ ਠੀਕ ਆ ਕਿੱਥੋਂ ਸਟੱਡੀ ਚાલુ ਕੀਤੀ ਤੁਸੀਂ ਚੜੀ ਜੀ ਆਪਣਾ 9ਵੀਂ ਤੱਕ ਮੈਂ ਇੱਥੇ ਪੜਿਆ ਹੈਗਾ ਯੂਪੀਐਸ ਉੱਚੀ ਵਸੀ ਉਸ ਤੋਂ ਬਾਅਦ ਮੈਂ ਸਕੂਲ ਤੋਂ ਬੁਸ ਤੇ 4 ਸਾਲ ਲਾਇਆ ਤੇ ਉਸ ਤੋਂ ਬਾਅਦ ਐਨਡੀਏ ਸਿਲੈਕਸ਼ਨ ਹੋਇਆ ਹੈਗਾ ਪੇਪਰ ਹੁੰਦਾ ਆਪਣਾ ਯੂਪੀਐਸਸੀ ਦਾ ਤੇ ਇੰਟਰਵਿਊ ਕੱਢਣੀ ਪੈਂਦੀ 5 ਦਿਨਾਂ ਦੀ ਤੇ ਉਹਨਾਂ ਨੂੰ ਕੱਢਣ ਤੋਂ ਬਾਅਦ ਤੁਹਾਡਾ ਸਿਲੈਕਸ਼ਨ ਹੁੰਦਾ ਵਾ ਨੈਸ਼ਨਲ ਡਿਫੈਂਸ ਅਕੈਡਮੀ ਪੁਣੇ ਚ ਤੇ 3 ਸਾਲ ਉੱਥੇ ਤੁਹਾਡੀ ਡਿਗਰੀ ਹੁੰਦੀ ਆ ਤੇ ਐਂਡ 'ਚ ਮਿਲਟਰੀ ਅਕੈਡਮੀ ਦਾ ਰਜੂਨਾਨੇ ਤੇ ਆਖਰੀ 1 ਸਾਲ ਵਾਸਤੇ ਤੇ ਉੱਥੇ ਤਰੀਕ ਮਿਸ਼ਨਿੰਗ ਹੋ ਜਾਂਦੀ ਹੈ ਜੀ ਐਜ਼ ਇਨ ਉਹਦਾ ਮਿਲ ਜਾਂਦਾ ਤਾਂ ਚਲਾ ਜਾਂਦਾ ਅੱਛਾ ਹਾਂਜੀ ਤੇ ਜਿਹੜੇ ਬੱਚੇ ਬਾਹਰ ਜਾਂਦੇ ਆ ਉੱਥੇ ਕੈਨੇਡਾ ਅਮਰੀਕਾ ਵੱਲੋਂ ਮੂਹ ਕਰਦੇ ਕੀ ਕਹਿਣਾ ਚਾਹੁੰਦੇ ਉਸ ਬੱਚਿਆਂ ਨੂੰ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਮੈਂ ਤੇ ਇਹ ਦੇਖਦਾ ਪਿਆਣਾ ਕਿ ਹੁਣ ਪੰਜਾਬ 'ਚ ਬਾਹਰ ਦੇ ਲੋਕੀ ਆ ਕੇ ਰਹਿਣ ਲੱਗ ਪਏ ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਚੱਲ ਜਾਂਦਾ ਪਿਆ ਟੋਟਲ ਵੇਸਟ ਠੀਕ ਆ ਤੀ ਇੱਥੇ ਪੜ੍ਹਾਈ ਕਰੋ ਇਦਾਂ ਦੀ ਗੱਲ ਨਹੀਂ ਹੈ ਕਿ ਬਈ ਕੁਝ ਹੁੰਦਾ ਨਹੀਂ ਤੁਸੀਂ ਬਸ ਮਿਹਨਤ ਕਰ ਫਲ ਤੁਹਾਨੂੰ ਪੱਕਾ ਮਿਲੂ ਥੈਂਕ ਯੂ ਵੀਰ ਥੈਂਕ ਯੂ ਅੱਜ ਹਾਂ ਜ ਬੜੇ ਖੁਸ਼ੀ ਦੀ ਗੱਲ ਹੈ ਪਿੰਡ ਦੇ ਵਿੱਚ ਇੱਕ ਮਾਨ ਵਧਾਇਆ ਹੈ ਤੁਹਾਡੇ ਬੱਚੇ ਨੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਪਹਿਲੇ ਤਾਂ ਵਾਈ ਗੁਰਜੀ ਕਾ ਕਲ ਸਾ ਵਾਈ ਗੁਰਜੀ ਦੀ ਖਿਫਤ ਹੈ ਅੱਜ ਦਾ ਜੇ ਸਮਾਂ ਆਇਆ ਹੈ ਇਹ ਪਰਮਾਤਮਾ ਮੈਂ ਕਹਿੰਦਾ ਸਾਰੇ ਮਾਪਿਓ ਨੂੰ ਇਹ ਸਮਾਂ ਬਖਸ਼ੇ ਬਾਕੀ ਕਰਨ ਵਾਲਾ ਵਾਈ ਗੁਰੂ ਹੀ ਹੈ ਔਰ ਉਸ ਦੇ ਪਿੱਛੇ ਹੈ ਨਾ ਬੱਚਿਆਂ ਦੀ ਮਿਹਨਤ ਹੈ ਔਰ ਸਭ ਤੋਂ ਪਹਿਲਾਂ ਸਾਡੇ ਮਾਪੇ ਜੋ ਕਿ ਸਾਡੇ ਮਾਤਾ ਜੀ ਅੱਜ ਇਸ ਦੁਨੀਆ ਤੇ ਨਹੀਂ ਪਰ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸੀ ਉਹ ਸਾਡੇ ਮਾਪੇ ਦਾ ਰਿਹਾ ਜੋ ਕਿ ਤੇ ਦਾਦਾ ਦਾਦੀ ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਜੋ ਕਿ ਜਿਨ੍ਹਾਂ ਨੇ ਇੱਕ ਅਨਤਖ ਮਿਹਨਤ ਕੀਤੀ ਇਹਨਾਂ ਨੂੰ ਭਰਾਣ ਵਿੱਚ ਵੀ ਇੱਕ ਮਿੰਟ ਵੀ ਕਦੀ ਸਮੇ ਜਿਹੜਾ ਸੀ ਵਿਅਰਥ ਨਹੀਂ ਜਾਂ ਦਿੱਤਾ ਇਹਨਾਂ ਦੀ ਪੜਾਈ ਪਿੱਛੇ ਤੇ ਚਲੋ ਜੀ ਇਹਨਾਂ ਦੀ ਮਿਹਨਤ ਸੀ ਇਹਨਾਂ ਦਾ ਸਹਿਯੋਗ ਸੀ ਇਕੱਲਾ ਬੰਦਾ ਕੁਝ ਵੀ ਕਰ ਸਕਦਾ ਇਹਨਾਂ ਦੀ ਸਹਿਯੋਗ ਨਾਲ ਹੀ ਜੇ ਅੱਜ ਬੱਚੇ ਨੇ ਕੀਤਾ ਹੈ ਬਾਕੀ ਬੱਚੇ ਦੀ ਆਪਣੀ ਮਿਹਨਤ ਸੀ ਤੇ ਮੈਂ ਕਹਿੰਦਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਐਸੇ ਬੱਚੇ ਦੇ ਮਾਤਾ ਪਿਤਾ ਹਾਂ ਔਰ ਇਹ ਜਿਹੜਾ ਸੁਵਾਰਗ ਦਾ ਸਮਾਂ ਹੈ ਵਾਈ ਗੁਰੂ ਸਾਰਿਆਂ ਨੂੰ ਦੇਵੇ ਔਰ ਬਾਕੀ ਮੈਂ ਸਾਰੇ ਮਾਪਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਹੋ ਸਕੇ ਬੱਚੇ ਨੂੰ ਅਸੀਂ ਘਰ ਰੱਖਦੇ ਹਾਂ ਉਹਨਾਂ ਨਾਲੋਂ ਅੱਛਾ ਜੇ ਬੱਚੇ ਨੂੰ ਅਸੀਂ ਹੋਸਟਲ ਪਾਈਏ ਥੋੜਾ ਹੀ ਤੰਗ ਹੋ ਨੇ ਅਜ ਦੇ ਮਾਹੌਲ ਦੇ ਵਿੱਚ ਕਿ ਸਾਨੂੰ ਇਹ ਲੱਗਦਾ ਵੀ ਬੱਚਾ ਤੰਗ ਹੋ ਰਿਹਾ ਪਰ ਨਹੀਂ ਉਹ ਅੱਜ ਦੀ ਫਿਊਚਰ ਵਾਸਤੇ ਬੱਚਿਆਂ ਵਾਸਤੇ ਬਹੁਤ ਹੀ ਸਹੀ ਹੈ ਜੇ ਹੋਸਟਲ ਮਿਲਦਾ ਹੈ ਕਿਤੇ ਅੱਛੀ ਜਗ੍ਹਾ ਤੇ ਜਿਵੇਂ ਸੈਨੀ ਸਕੂਲ ਮਿਟੀ ਸਕੂਲ ਤੇ ਉੱਥੇ ਬੱਚਿਆਂ ਨੂੰ ਭੇਜ ਕੇ ਉਹਨਾਂ ਦੀ ਅੱਛੀ ਸਟੱਡੀ ਕਰਾਈ ਜਾ ਸਕੇ ਅੱਜ ਕਿਹਦੇ ਬੱਚੇ ਗਏ ਤੁਹਾਡੇ ਥੀ ਸਾਡੇ ਜੀ ਇਹ ਵੱਡਾ ਲੜਕਾ ਹੈ ਅਰਸ਼ਦੀਪ ਹਾਂ ਜੀ ਅਰਸ਼ਦੀਪ ਸਿੰਘ ਔਰ ਅੱਜ ਜਿਹਨੂੰ ਆਪਾਂ ਲੈਫਟੀਨੈਂਟ ਅਰਸ਼ਦੀਪ ਸਿੰਘ ਕਹ ਰਹੇ ਹਾਂ ਉਸ ਤੋਂ ਬਾਅਦ ਇਹ ਬੇਟੀ ਹੈ ਹਾਂ ਜੀ ਇਹ ਮੈਂਸ਼ਨ ਕਰਨਾ ਹਾਂ ਜੀ ਅਰਹਿਤ ਪ੍ਰੀਤ ਕੋਰ ਹਾਂ ਜੀ ਔਰ ਇਹ ਸਾਡਾ ਛੋਟਾ ਲੜਕਾ ਹੈ ਜੀ ਮਨਪ੍ਰੀਤ ਸਿੰਘ ਜੋ ਕਿ ਵਾਈਗੁਡੀ ਤੇ ਵੀ ਬੜੀ ਕਿਰਪਾ ਹੈ ਅਗਨੇਤਾਰੀ ਸਿੰਘ ਹੈ ਹਾਂ ਜੀ ਇਹ ਵੀ ਵੱਡਾ ਅਫਸਰ ਬਣ ਕੇ ਆਏਗਾ ਇਹ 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 ਤਾਂ ਵੀ ਵੱਡਾ ਅਫਸਰ ਬਣੇਗਾ ਜੀ ਜੇ ਕਹਿਣਾ ਲਾਉਣਾ ਚਾਹੀਦਾ ਕਿ ਤੁਹਾਨੂੰ ਪਿੰਡ ਵਾਲਾ ਲਾਉਣਾ ਹੈ ਬਾਜ਼ਮਾ ਜੀ ਉਹ ਅਰਦਾਸ ਕਰਨੇ ਵੀ ਇਹ ਤੋਂ ਹੀ ਵੱਡਾ ਅਫਸਰ ਬਣੇ ਬਾਕੀ ਹੁਣ ਮੌਕੇ ਦਾ लवली ਯੂਨੀਵਰਸਿਟੀ ਦੇ ਵਿੱਚ ਬੀਟੈਕ ਕੰਪਿਊਟਰ ਸਾਇੰਸ ਨ ਕਰ ਰਹੇ ਥੈਂਕ ਯੂ ਵਾਈਕੁ ਜੀ ਦਾ ਖਾਲਸਾ ਵਾਈਕੁ ਜੀ ਦਾ ਸਬਤ